ਇੱਕ ਇਹਨਾਂ ਨੇ ਫਿਲਮ ਬਣਾਈ ਸੀ ਵੈਰੀ।
ਅੱਛਾ ਜੀ।
ਇਹਨਾਂ ਨੇ Yograj ਨੂੰ ਵੀ ਇੱਕ ਹਿੰਦੀ ਫਿਲਮ 'ਚ ਲਿਆ ਸੀ, ਸ਼ਾਇਦ ਕਸਮ ਵਰਦੀ ਕੀ ਵਿੱਚ ਸੀ, ਕਸਮ ਵਰਦੀ ਕੀ। ਇੱਕ ਫਿਲਮ 'ਚ ਇਹਨਾਂ ਨੇ ਸਮਗਲਰ ਦੇ ਵਿੱਚ ਲਿਆ ਸੀ Gugu Gill, ਹਿੰਦੀ ਫਿਲਮ 'ਚ। ਤੇ ਜਿਹੜੀ ਵੈਰੀ ਫਿਲਮ ਸੀਗੀ, ਉਹਦੇ ਵਿੱਚ ਇਹਨਾਂ ਨੇ ਜਿਹੜਾ ਇਕਬਾਲ ਢਿੱਲੋਂ ਤੇ ਭੂਸ਼ਣ ਹੀ ਉਹਦੇ ਕਰਤਾ ਧਰਤਾ ਸੀ ਹਰ ਤਰ੍ਹਾਂ ਨਾਲ ਫਿਲਮ ਦੇ। ਇੱਥੇ ਉਹਦੀ ਸ਼ੂਟਿੰਗ ਹੋਈ। ਉਹਦੇ 'ਚ ਇੱਕ ਤਾਂ ਬਿੰਦ ਰੱਖੀਏ ਤੋਂ ਜਿਹੜਾ ਗੀਤ ਗਵਾਇਆ ਸੀਗਾ, ਤੇ ਉਹ ਫਿਰ ਸਾਡਾ ਹੁਣ ਭਾਈਚਾਰਾ ਹੀ ਸੀ ਇਸ ਕਰਕੇ। ਦੂਜਾ ਇਹਨਾਂ ਨੇ ਸਰਬਜੀਤ ਕੋਕੇ ਵਾਲੀ ਦਾ ਗੀਤ ਮੇਰੇ ਵਾਲਾ ਸੁਣ ਲਿਆ, ਮਾਝੇ ਦੀ ਮੋਮਬੱਤੀ।
ਅੱਛਾ ਜੀ।
ਤੇ ਉਹ ਕਹਿੰਦੇ ਵੀ ਇਹ ਤਾਂ ਸਵਾਲ ਜਵਾਬ ਸਵਾਲ ਜਵਾਬ ਬੜੇ ਵਧੀਆ ਤੇ ਆਪਣਾ ਸਰਬਜੀਤ ਵਾਲੇ ਆ, ਇਹ ਯਾਰ ਮੇਰੀ ਫਿਲਮ ਦੀ ਸਿਚੁਏਸ਼ਨ 'ਚ ਬਹੁਤ ਫਿੱਟ ਬੈਠਦਾ ਇਹ ਤਾਂ। ਤੇ ਮੈਂ ਇੱਧਰ ਮੈਂ ਕਿਹਾ ਜੀ ਸਦਕੇ। ਉਹਨਾਂ ਨੇ ਫਿਰ ਸ਼ਾਹ ਸਾਹਿਬ ਨੇ ਇਹ Gugu Gill ਦੇ ਤੇ ਉਹਦੇ ਤੇ ਜਿਹੜੀ ਮਨਜੀਤ ਕੁਲਾਰ ਸੀ ਕੁੜੀ ਹੀਰੋਇਨ, ਉਹਦੇ ਤੇ ਫਿਲਮਾਇਆ। ਇਹਨੂੰ ਫਿਰ ਦੁਬਾਰਾ ਗਵਾਇਆ ਸੁਰਿੰਦਰ ਛਿੰਦੇ ਤੋਂ ਤੇ ਸਵਿਤਾ ਸਾਥੀ ਤੋਂ।
ਅੱਛਾ ਜੀ।
ਇਹ ਦੁਬਾਰਾ ਰਿਕਾਰਡਿੰਗ ਕਰਕੇ ਪਾਇਆ ਸੀ।
ਸਵਿਤਾ ਸਾਥੀ ਤੇ ਹਿੰਦੀ ਫਿਲਮ ਜ਼ਿਆਦਾ ਪਲੇਬੈਕ ਸਿੰਗਰ ਸੀ।
ਹਿੰਦੀ ਫਿਲਮਾਂ 'ਚ ਵੀ ਬਹੁਤ ਸੀ ਸਵਿਤਾ ਸਾਥੀ, ਪੰਜਾਬੀ ਫਿਲਮਾਂ ਦੇ ਵਿੱਚ ਵੀ ਉਹਨੇ ਮਾਮਲਾ ਗੜਬੜ ਹੈ ਦਿਲ ਦਾ ਮਾਮਲਾ, ਗੱਡੀ ਥੱਲੇ ਸਿਰ ਦੇ ਕੇ ਮਰ ਜੂ, ਉਹਦੇ ਬਹੁਤ ਹਿੱਟ ਗੀਤ ਹੋਏ ਆ।
ਜੀ ਜੀ।
ਸਵਿਤਾ ਸਾਥੀ ਦੇ। ਪਹਿਲਾਂ ਉਹਦਾ ਨਾਂ ਸਵਿਤਾ ਸੁਮਨ ਸੀ।